ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr ਚੰਡੀਗੜ੍ਹ ਚੌਂਕ ਵਿੱਚ ਮੌਜੂਦ ਹਾਂ ਔਰ ਇੱਕ ਇਨਫੋਰਮੇਸ਼ਨ ਸ਼ੇਅਰ ਕਰਨ ਲਈ ਵੀਡੀਓ ਬਣਾ ਰਹੇ ਹਾਂ। ਸਾਡੇ ਨਾਲ ਸਰ ASI Surinderpal ਜੀ ਮੌਜੂਦ ਨੇ ਔਰ ਸਰ ਉਹਨਾਂ ਦੀ ਕੀ ਗੱਲ ਕਰਾਂ, ਪਹਿਲਾਂ ਵੀ ਅਸੀਂ ਵੀਡੀਓ ਪਾਈ ਸੀ ਬਿਊਟੀ is beauty, ਉਹਨਾਂ ਤੋਂ ਪਤਾ ਲੱਗਦਾ ਔਰ ਇਨਸਾਨੀਅਤ ਦਾ ਫਰਜ਼ ਵੀ ਨਾਲ ਦੀ ਨਾਲ ਨਿਭਾਉਂਦੇ ਆ। ਤਾਂ ਸਰ ਉਹਨਾਂ ਨੂੰ ਇੱਕ ਪਰਸ ਮਿਲਿਆ। ਸਰ ਇਹ ਪਰਸ ਕਿੱਥੋਂ ਮਿਲਿਆ ਜੀ?
ਇਹ ਪਰਸ ਮਿਲਿਆ ਕਲਾਂ ਰੋਡ ਮੋੜ ਦੇ ਉੱਤੋਂ ਜੀ।
ਠੀਕ ਹੈ ਜੀ।
ਲਵਾਰਸ ਬੰਦਾ ਕੋਈ ਹੈਗਾ, ਰਾਹਗੀਰ ਬੰਦਾ ਦੱਸ ਕੇ ਗਿਆ ਸੀ, ਜਾ ਕੇ ਉੱਥੇ ਦੇਖਿਆ ਤੇ ਇਹਦੇ ਵਿੱਚ ਪੈਸੇ ਦੇਖ ਕੇ ਪੈਸੇ ਤੇ ਕੁਝ ਪੈਸੇ ਨੇ, ਕੁਝ ਆਈਡੀ ਆ ਦੂਜੀ ਵਾਲੀ।
ਠੀਕ ਹੈ ਜੀ। ਕੁਲਦੀਪ ਕੌਰ ਮੇਰੇ ਖਿਆਲ ਨਾਮ ਲਿਖਿਆ ਲੇਡੀ।
ਹਾਂ, ਨਾ ਕੁਲਦੀਪ ਕੌਰ।
ਚਲੋ ਅਸੀਂ ਜਿਹੜੀ ਆਈਡੀ ਅਸੀਂ ਨਹੀਂ ਸ਼ੋਅ ਕਰ ਸਕਦੇ, ਪਰ ਫਿਰ ਵੀ ਕੁਲਦੀਪ ਕੌਰ ਦੀ ਆਈਡੀ ਮਿਲੀ ਆ।
ਆਪਣੀ ਆਈਡੀ ਦੇਖ ਕੇ ਠੀਕ ਹੈ,
ਤੁਸੀਂ ਚੰਡੀਗੜ੍ਹ ਚੌਂਕ ਜਾ ਕੇ ਸਰ ਨੂੰ ਮਿਲ ਸਕਦੇ ਆ। ਪਰਸ ਤੁਸੀਂ ਪਛਾਣ ਲਓ ਜੀ, ਇੱਧਰ ਸਰ ਦਿਖਾ ਦਿਓ ਪਰਸ। ਤਾਂ
ਆਪਣੀ ਨਿਸ਼ਾਨੀ ਦੱਸ ਕੇ ਲੈ ਜੋ ਵੀ ਆਏਗਾ, ਆਪਣੀ ਨਿਸ਼ਾਨੀ ਦੱਸ ਕੇ ਲੈ।
ਆਪਣੀ ਨਿਸ਼ਾਨੀ ਦੱਸ ਕੇ ਲਿਜਾ ਸਕਦੇ ਆ। ASI Surinderpal ਜੀ ਚੰਡੀਗੜ੍ਹ ਚੌਂਕ 'ਤੇ ਮੌਜੂਦ ਨੇ। ਤੁਸੀਂ ਇੱਥੇ ਆ ਕੇ ਆ ਪਰਸ ਜਿਹੜਾ ਸਰ ਉਹਨਾਂ ਤੋਂ ਲੈ ਸਕਦੇ ਹੋ। ਨਾਲ ਦੀ ਨਾਲ ਡਿਊਟੀ ਵੀ ਨਿਭਾਈ ਜਾ ਰਹੀ ਹੈ। ਦੇਖੋ ਕਿੰਨਾ ਜ਼ਿਆਦਾ ਟ੍ਰੈਫਿਕ ਹੈ ਔਰ ਇਹ ਜਿਹੜਾ ਪਰਸ ਆ, ਲੇਡੀਜ਼ ਪਰਸ ਆ, ਕੁਲਦੀਪ ਕੌਰ ਦੀ ਇੱਕ ਆਈਡੀ ਮਿਲੀ ਹੈ। ਤੁਸੀਂ ਚੰਡੀਗੜ੍ਹ ਚੌਂਕ ਵਿੱਚ ਜਿਹੜੀ ਇਹ ਪੋਸਟ ਹੈ, ਤੁਸੀਂ ਉੱਥੋਂ ਆ ਕੇ
ਆਪਣਾ ਆਧਾਰ ਕਾਰਡ ਲੈ ਕੇ ਆ, ਨਾਲ ਜਿਹੜੇ ਆਧਾਰ ਕਾਰਡ ਲੈਣ ਕੋਈ ਆਈਡੀ ਆਪਣੀ ਪ੍ਰੂਫ ਲੈ ਕੇ ਆਏ ਨੇ ਆਪਣਾ।
ਜੀ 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 ਤੇ ਪੈਸੇ ਸਰ ਹੈਗੇ ਇਹਦੇ ਵਿੱਚ?
ਹਾਂਜੀ, ਪੈਸੇ ਹੋਰ ਇੱਕੋ ਹੀ ਹੈ ਵੈਸੇ, ਇੱਕ ਪਰਚੀ ਹੈਗੀ ਆ, ਮੈਂ ਚੈੱਕਅਪ ਕਰਾਇਆ ਸੀ ਕੋਈ।
ਹੋਰ ਕੋਈ ਆਈਡੀ ਹੈ? ਬਹੁਤ ਚਲੋ ਮੇਰੇ ਮੇਰੇ ਕੋਲ ਕਿਸੇ ਲੈਬ ਤੋਂ ਟੈਸਟ ਕਰਾਇਆ ਜੀ।
ਹਾਂਜੀ, ਬਲੱਡ ਮੈਂ ਫੜੀ ਨਹੀਂ ਪਰਚੀ ਕੁੜੀ,
ਠੀਕ ਹੈ, ਤਾਂ ਠੀਕ ਹੈ ਸਰ, ਨਾਲ ਦੀ ਨਾਲ ਟ੍ਰੈਫਿਕ ਜੀ ਜੀ ਨਾਲ ਦੀ ਨਾਲ ਟ੍ਰੈਫਿਕ ਕਲੀਅਰ ਕਰਾਇਆ ਜਾ ਰਿਹਾ ਵੀ ਆਪਾਂ ਇੱਧਰ ਤੋਂ ਦਿਖਾ।
ਇਹਨਾਂ ਦਾ ਹੋਇਆ ਤਾਂ ਆ ਕੇ ਲੈ ਜਾਣਾ।
ਇਹ ਜਿਹੜਾ ਪਰਸ ਹੈ ASI Surinder ਜੀ ਨੂੰ ਮਿਲਿਆ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਹੋ ਗਿਆ ਇੱਥੇ। ਸੁਰਿੰਦਰ ਜੀ ਦੀ ਹਮੇਸ਼ਾ ਹੀ ਆਪਾਂ ਤਾਰੀਫ ਕਰਦੇ ਹਾਂ, ਚਾਹੇ ਮੀਂਹ ਪੈਂਦਾ ਹੋਵੇ, ਚਾਹੇ ਕਣੀਆਂ ਹੋਣ, ਚਾਹੇ ਪਾਣੀ ਆਇਆ ਹੋਵੇ, ਚਾਹੇ ਧੁੱਪ ਹੋਵੇ, ਚਾਹੇ ਛਾਂ ਹੋਵੇ, ਚਾਹੇ ਰਾਤ ਹੋਵੇ, ਹਮੇਸ਼ਾ ਹੀ ਆਪਣੀ ਡਿਊਟੀ ਨੂੰ ਬਹੁਤ ਬਿਊਟੀਫੁਲ ਤਰੀਕੇ ਨਾਲ ਨਿਭਾਉਂਦੇ ਆ। ਹੁਣ ਵੀ ਇਹਨਾਂ ਨੂੰ ਪਰਸ ਮਿਲਿਆ ਤਾਂ ਪਹਿਲ ਦੇ ਆਧਾਰ ਤੇ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ ਤਾਂ ਜੋ ਜਿਹਦਾ ਪਰਸ ਹੈ ਉਹਦੇ ਤੱਕ ਪਹੁੰਚਾਇਆ ਜਾ ਸਕੇ। ਹੁਣ ਇੱਥੇ ਕੋਈ ਇਹ ਵੀ ਕਮੈਂਟ ਕਰੇਗਾ ਕਿ ਯਾਰ ਉਹਦੇ ਘਰੇ ਹੀ ਜਾ ਕੇ ਜਾਓ, ਕਿਉਂਕਿ ਇਕੱਲੀ ਆਈਡੀ ਤੇ ਨਾਮ ਲਿਖਿਆ ਆ, ਐਡਰੈਸ ਨਹੀਂ ਲਿਖਿਆ, ਫੋਨ ਨੰਬਰ ਨਹੀਂ, ਅਦਰਵਾਈਜ਼ ਅਸੀਂ ਫੋਨ ਕਰ ਲੈਂਦੇ। ਪਰ ਹੁਣ ਮੁਲਾਜ਼ਮ ਇੱਥੇ ਖੜੇ ਆ, ਇਹ ਵੀ ਆਪਣੀ ਡਿਊਟੀ ਛੱਡ ਕੇ ਨਹੀਂ ਲੱਭ ਸਕਦੇ। ਤਾਂ ਇਸ ਕਰਕੇ PB32 ਇੱਕ ਬਹੁਤ ਅੱਛਾ ਮਾਧਿਅਮ ਆ। ਔਰ ਜਿਸ ਭੈਣ ਜੀ ਦਾ ਇਹ ਪਰਸ ਡਿੱਗਿਆ ਆ, ਉਹ ਬੇਫਿਕਰ ਹੋ ਕੇ ਇੱਥੇ ਚੰਡੀਗੜ੍ਹ ਚੌਕ 'ਚ ਜਿਹੜੀ ਆ ਪੋਸਟ ਹੈ, ਸੀ traffic police ਦੀ ਪੋਸਟ, ਇੱਥੋਂ ਆ ਕੇ ਆਪਣਾ ਪਰਸ ਰਿਸੀਵ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।